ਦੇਖੋ, ਅੱਜ ਦੇ ਟਾਈਮ ਦੇ ਵਿੱਚ ਮੇਰਾ ਤਜਰਬਾ ਇਹ ਹੈ ਫਰੂਕੀ ਜੀ, ਵੀ ਲੋਕਾਂ ਦੇ ਜੇ ਕਿਤੇ ਸਿਰਫ ਸਟ੍ਰੈਸ ਘਟ ਜੇ ਤਾਂ ਉਹਨਾਂ ਦੀ ਰਾਤ ਦੀ ਨੀਂਦ ਵਧੀਆ ਹੋ ਜੂ ਤੇ ਸਵੇਰੇ ਉੱਠ ਕੇ ਸਰੀਰ 'ਚ ਐਨਰਜੀ ਆ ਜੇ, ਉਹਨਾਂ ਦੀ ਜ਼ਿੰਦਗੀ ਵਧੀਆ ਹੋ ਜੂ। ਚੱਕਰ ਹੀ ਇਹੀ ਹੈ, ਲੋਕ ਕਹਿੰਦੇ ਨਾ ਰਾਤ ਨੂੰ ਸਾਨੂੰ ਬਾਈ ਜੀ ਨੀਂਦ ਆਉਂਦੀ ਆ, ਨਾ ਸਾਨੂੰ ਸਵੇਰੇ ਉੱਠ ਕੇ ਜਾਨ ਰਹਿੰਦੀ ਆ। ਜਿਹੜੇ ਇਹ ਪੱਤੇ ਨੇ, ਇਹਨਾਂ ਨੂੰ ਆਪਾਂ ਆਮ ਪੱਤੇ ਨਾ ਮੰਨੀਏ, ਹਿੰਦੂ ਧਰਮ ਦੇ ਵਿੱਚ ਇਹਨਾਂ ਪੱਤਿਆਂ ਦੀ ਪੂਜਾ ਕੀਤੀ ਜਾਂਦੀ ਹੈ।
ਠੀਕ ਹੈ।
ਔਰ ਬਕਾਇਦਾ ਇਹਨਾਂ ਪੱਤਿਆਂ ਦੇ ਉੱਤੇ ਜਦੋਂ ਪੂਜਾ ਕਰਦੇ ਨੇ ਤਾਂ ਇਹਨਾਂ ਨੂੰ ਮਾਂ ਵੀ ਕਿਹਾ ਜਾਂਦਾ। ਇਹਦੀ ਸਭ ਤੋਂ ਵੱਡੀ ਖੂਬਸੂਰਤੀ ਕੀ ਹੈ, ਜਦੋਂ ਇਹ ਦਰਖਤ ਦੇ ਤੁਸੀਂ ਮਾੜਾ ਜਿਹਾ ਛਿੱਟਾ ਦਿਓ ਪਾਣੀ ਦਾ ਤੇ 5 ਮਿੰਟ ਰੁਕੋ, ਤੁਹਾਡਾ ਸਾਰਾ ਘਰ ਮਹਿਕ ਜੂਗਾ ਇਹਦੇ ਨਾਲ। ਐਡਾ ਕਾਰੀਗਰ ਇਹ ਪੱਤਾ ਵਾ, ਐਡੀ ਕਾਰੀਗਰ ਪਰਮਾਤਮਾ ਨੇ ਇਹ 'ਚ ਬਰਕਤ ਬਖਸ਼ੀ ਆ। ਕਰਨਾ ਇਹਨੇ ਕੀ ਆ ਫਰੂਕੀ ਜੀ, ਪਹਿਲੀ ਚੀਜ਼ ਜਦੋਂ ਆਪਾਂ ਕੋਈ ਵੀ ਚੀਜ਼ ਖਾਂਦੇ ਹਾਂ ਤਾਂ ਸਿੱਧਾ ਜਾਂਦੀ ਹੈ ਲਿਵਰ ਦੇ ਉੱਤੇ। ਜਦੋਂ ਤੁਹਾਡਾ ਲਿਵਰ ਤੰਦਰੁਸਤ ਹੋ ਗਿਆ, ਤੁਹਾਨੂੰ ਡਿਪਰੈਸ਼ਨ ਨੇੜੇ ਨਹੀਂ ਲੱਗਣਾ। ਜਿਹੜੇ ਬੰਦੇ ਕਹਿੰਦੇ ਆ ਵੀ ਜੀ ਸਾਨੂੰ ਟੈਨਸ਼ਨ ਪੈ ਗਈ ਤੇ ਭੁੱਖ ਨਹੀਂ ਲੱਗ ਰਹੀ, ਤਾਂ ਇਹਦਾ ਮਤਲਬ ਬੰਦੇ ਨੂੰ ਟੈਨਸ਼ਨ ਨਹੀਂ ਪਈ। ਬੰਦੇ ਨੇ ਤਾਂ ਟੈਨਸ਼ਨ, ਖੋਪੜੀ ਤੇ ਟੈਨਸ਼ਨ ਪਈ ਤਾਂ ਬੰਦੇ ਨੂੰ ਭੁੱਖ ਨਹੀਂ ਲੱਗ ਰਹੀ, ਪਰ ਲਿਵਰ ਨੂੰ ਤਾਂ ਉਦੋਂ ਵੱਡੀ ਟੈਨਸ਼ਨ ਪੈ ਗਈ। ਲਿਵਰ ਕਹਿੰਦਾ ਬਾਈ ਜੀ ਮੈਂ ਇਹਨੂੰ ਖੁਰਾਕ ਦਵਾਂ ਕਿੱਥੋਂ, ਇਹ ਤਾਂ ਖੋਪੜੀ ਦੀ ਟੈਨਸ਼ਨ ਮੇਰੇ ਉੱਤੇ ਹਾਵੀ ਕਰੀ ਜਾਂਦਾ।
ਠੀਕ ਹੈ।
ਹਾਲਾਂਕਿ ਸਰੀਰ ਕਹਿੰਦਾ ਬਾਈ ਜੀ ਮੈਨੂੰ ਥੋੜੀ ਜਿਹੀ ਅਸ਼ਵਗੰਧਾ ਦੇ ਦੋਗੇ, ਮੈਂ ਥੋੜਾ ਜਿਹਾ ਕਾਮ ਡਾਊਨ ਹੋ ਜਾ।
ਠੀਕ ਹੈ।
ਮੈਨੂੰ ਥੋੜਾ ਜਿਹਾ ਜੇ ਕਿਤੇ ਤੁਸੀਂ ਮੈਨੂੰ ਮਿੰਟ ਲੀਫ ਹੁੰਦੇ ਜਿਹੜੇ ਉਹ ਦੇ ਦੋਗੇ, ਮੈਂ ਤੰਦਰੁਸਤ ਹੋ ਜਾ।
ਜੀ।
ਥੋੜਾ ਜਿਹਾ ਮੈਨੂੰ ਚਾਹੇ ਇੱਕ ਢੱਕਣ ਹੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਦੇ ਦੋਗੇ। ਫਰੂਕੀ ਜੀ, ਰਿਜ਼ਕ ਤੇ ਬੈਠੇ ਆ, ਯਕੀਨ ਜਾਣਿਓ ਜਿੰਨੇ ਲੋਕ ਪੀਂਦੇ ਆ ਉਹ ਕਹਿੰਦੇ ਜੀ ਅਸੀਂ ਸਵੇਰੇ ਉੱਠਦੇ ਹਾਂ, ਇੱਕ ਢੱਕਣ ਪੀ ਲੈਂਦੇ ਆ, ਨਾਲੇ ਤਾਂ ਦਿਮਾਗ ਫੁਰਤੀਲਾ ਰਹਿੰਦਾ, ਲਿਵਰ ਸੰਬੰਧਿਤ ਰੋਗ ਆਉਣੀ ਤਾਂ ਗੱਲ ਹੀ ਦੂਰ ਚਲੀ ਗਈ। ਕਹਿੰਦੇ ਦਿਮਾਗ ਠੀਕ ਰਹਿੰਦਾ, ਊਰਜਾ ਰਹਿੰਦੀ ਆ, ਤਾਕਤ ਰਹਿੰਦੀ ਆ। ਚਮੜੀ ਦਾ ਕੋਈ ਰੋਗ ਹੁੰਦਾ ਸੀਗਾ, ਇਨਫੈਕਸ਼ਨ ਦੀ ਦਵਾਈਆਂ ਖਾਂਦੇ ਸੀ, ਕਹਿੰਦੇ ਲੋੜ ਹੀ ਨਹੀਂ ਪੈਂਦੀ। ਸਤਿ ਸ਼੍ਰੀ ਅਕਾਲ ਫਰੂਕੀ ਜੀ, ਸਤਿ ਸ਼੍ਰੀ ਅਕਾਲ ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਹੋ, ਤੇ ਤੁਸੀਂ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਜੀ।
ਕਿਉਂਕਿ ਮੈਂ ਫਰੂਕੀ ਜੀ ਦੇਖਿਆ, ਕਈ ਹੋਰ ਵੀ ਵੀਡੀਓਜ਼ ਦੇਖੀਆਂ ਨੇ, ਕਈ ਸਾਡੇ ਹੋਰ ਵੈਦ ਭਰਾ ਨੇ, ਉਹਨਾਂ ਦੀ ਜਦੋਂ ਅਸੀਂ ਵੀਡੀਓਜ਼ ਦੇਖਦੇ ਹਾਂ ਤੇ ਉਹਦੇ 'ਚ ਕੁਝ ਨੁਕਤੇ ਹੁੰਦੇ ਆ ਜਿਹੜੇ ਬੜੇ ਕਾਰੀਗਰ ਹੁੰਦੇ ਆ।
ਠੀਕ ਹੈ।
ਤਾਂ ਇਹ ਸਹੀ ਔਥੈਂਟਿਕ ਨੁਕਤੇ ਜਿਹੜੇ ਤੁਹਾਡੇ ਜੈਨੂਅਨਲੀ ਕੋਈ ਬੰਦਾ ਭਲਾ ਸੋਚ ਰਿਹਾ, ਸਿਰਫ ਉਹੀ ਵੀਡੀਓਜ਼ ਆਉਂਦੀਆਂ ਨੇ।
ਠੀਕ ਹੈ।
ਤੁਸੀਂ ਫੋਲੋ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਉਹਨਾਂ ਨੁਕਤਿਆਂ ਦੇ ਵਿੱਚ ਹੀ ਫਰੂਕੀ ਜੀ ਜਿਹੜਾ ਅੱਜ ਆਪਾਂ ਨੁਕਤਾ ਲੈ ਕੇ ਆਏ ਹਾਂ ਨਾ ਦੇਖੋ, ਅੱਜ ਦੇ ਟਾਈਮ ਦੇ ਵਿੱਚ ਮੇਰਾ ਤਜਰਬਾ ਇਹ ਹੈ ਫਰੂਕੀ ਜੀ, ਵੀ ਲੋਕਾਂ ਦੇ ਜੇ ਕਿਤੇ ਸਿਰਫ ਸਟ੍ਰੈਸ ਘਟ ਜੇ ਤਾਂ ਉਹਨਾਂ ਦੀ ਰਾਤ ਦੀ ਨੀਂਦ ਵਧੀਆ ਹੋ ਜੂ ਤੇ ਸਵੇਰੇ ਉੱਠ ਕੇ ਸਰੀਰ 'ਚ ਐਨਰਜੀ ਆ ਜੇ, ਉਹਨਾਂ ਦੀ ਜ਼ਿੰਦਗੀ ਵਧੀਆ ਹੋ ਜੂ।
ਜੀ, ਜੀ, ਜੀ।
ਚੱਕਰ ਹੀ ਇਹੀ ਹੈ, ਲੋਕ ਕਹਿੰਦੇ ਨਾ ਰਾਤ ਨੂੰ ਸਾਨੂੰ ਬਾਈ ਜੀ ਨੀਂਦ ਆਉਂਦੀ ਆ, ਨਾ ਸਾਨੂੰ ਸਵੇਰੇ ਉੱਠ ਕੇ ਜਾਨ ਰਹਿੰਦੀ ਆ।
ਠੀਕ ਹੈ।
ਬੜੀ ਵੱਡੀ ਦਿੱਕਤ ਆ। ਫਰੂਕੀ, ਜਿਹੜੇ ਇਹ ਪੱਤੇ ਨੇ, ਇਹਨਾਂ ਨੂੰ ਆਪਾਂ ਆਮ ਪੱਤੇ ਨਾ ਮੰਨੀਏ, ਹਿੰਦੂ ਧਰਮ ਦੇ ਵਿੱਚ ਇਹਨਾਂ ਪੱਤਿਆਂ ਦੀ ਪੂਜਾ ਕੀਤੀ ਜਾਂਦੀ ਹੈ।
ਠੀਕ ਹੈ।
ਔਰ ਬਕਾਇਦਾ ਇਹਨਾਂ ਪੱਤਿਆਂ ਦੇ ਉੱਤੇ ਜਦੋਂ ਪੂਜਾ ਕਰਦੇ ਨੇ ਤਾਂ ਇਹਨਾਂ ਨੂੰ ਮਾਂ ਵੀ ਕਿਹਾ ਜਾਂਦਾ।
ਠੀਕ ਹੈ।
ਉਹਦੇ ਸਮੇਤ। ਔਰ ਦੂਸਰੀ ਗੱਲ, ਇਹਦੀ ਸਭ ਤੋਂ ਵੱਡੀ ਖੂਬਸੂਰਤੀ ਕੀ ਹੈ, ਜਦੋਂ ਇਹ ਦਰਖਤ ਦੇ ਤੁਸੀਂ ਮਾੜਾ ਜਿਹਾ ਛਿੱਟਾ ਦਿਓ ਪਾਣੀ ਦਾ ਤੇ 5 ਮਿੰਟ ਰੁਕੋ, ਤੁਹਾਡਾ ਸਾਰਾ ਘਰ ਮਹਿਕ ਜੂਗਾ ਇਹਦੇ ਨਾਲ। ਐਡਾ ਕਾਰੀਗਰ ਇਹ ਪੱਤਾ ਵਾ, ਐਡੀ ਕਾਰੀਗਰ ਪਰਮਾਤਮਾ ਨੇ ਇਹ 'ਚ ਬਰਕਤ ਬਖਸ਼ੀ ਆ। ਹੁਣ ਜਿਹੜਾ ਇਹ ਕਰਨਾ ਇਹਨੇ ਕੀ ਆ ਫਰੂਕੀ ਜੀ, ਪਹਿਲੀ ਚੀਜ਼ ਜਦੋਂ ਆਪਾਂ ਕੋਈ ਵੀ ਚੀਜ਼ ਖਾਂਦੇ ਹਾਂ ਤਾਂ ਸਿੱਧਾ ਜਾਂਦੀ ਹੈ ਲਿਵਰ ਦੇ ਉੱਤੇ। ਜਦੋਂ ਤੁਹਾਡਾ ਲਿਵਰ ਤੰਦਰੁਸਤ ਹੋ ਗਿਆ, ਤੁਹਾਨੂੰ ਡਿਪਰੈਸ਼ਨ ਨੇੜੇ ਨਹੀਂ ਲੱਗਣਾ।
ਮਤਲਬ?
ਜਿਹੜੇ ਬੰਦੇ ਕਹਿੰਦੇ ਆ ਵੀ ਜੀ ਸਾਨੂੰ ਟੈਨਸ਼ਨ ਪੈ ਗਈ ਤੇ ਭੁੱਖ ਨਹੀਂ ਲੱਗ ਰਹੀ, ਤਾਂ ਇਹਦਾ ਮਤਲਬ ਬੰਦੇ ਨੂੰ ਟੈਨਸ਼ਨ ਨਹੀਂ ਪਈ। ਬੰਦੇ ਨੇ ਤਾਂ ਟੈਨਸ਼ਨ, ਖੋਪੜੀ ਤੇ ਟੈਨਸ਼ਨ ਪਈ ਤਾਂ ਬੰਦੇ ਨੂੰ ਭੁੱਖ ਨਹੀਂ ਲੱਗ ਰਹੀ, ਪਰ ਲਿਵਰ ਨੂੰ ਤਾਂ ਉਦੋਂ ਵੱਡੀ ਟੈਨਸ਼ਨ ਪੈ ਗਈ। ਲਿਵਰ ਕਹਿੰਦਾ ਬਾਈ ਜੀ ਮੈਂ ਇਹਨੂੰ ਖੁਰਾਕ ਦਵਾਂ ਕਿੱਥੋਂ? ਇਹ ਤਾਂ ਖੋਪੜੀ ਦੀ ਟੈਨਸ਼ਨ ਮੇਰੇ ਉੱਤੇ ਹਾਵੀ ਕਰੀ ਜਾਂਦਾ।
ਠੀਕ ਹੈ।
ਜੇ ਇਹ ਕੁਝ ਬਣਾਊਗਾ, ਜੇ ਕੁਝ ਇਹ ਖਾਊਗਾ, ਫਿਰ ਉਹ ਅੰਦਰ ਜਾਊਗਾ, ਫਿਰ ਮੈਂ ਲਿਵਰ ਬਾਈ ਮੈਂ ਆਪਦਾ ਜੂਸ ਬਣਾਊਂਗਾ, ਇਹਨੂੰ ਪੈਦਾ ਕਰਕੇ ਅੱਗੇ ਇਹਨੂੰ ਤਾਕਤ ਦਊਂਗਾ।
ਠੀਕ ਹੈ।
ਪਰ ਹੁੰਦਾ ਕੀ ਹੈ, ਤੁਸੀਂ ਇੱਕ ਬੜਾ ਛੋਟਾ ਜਿਹਾ ਉਦਾਹਰਨ ਆ, ਕਈ ਵਾਰੀ ਸਾਡੀ ਫੈਮਿਲੀ ਦੇ ਵਿੱਚ ਕੁਝ ਰਿਸ਼ਤੇਦਾਰ, ਕੁਝ ਸਾਡੇ ਸੱਜਣ ਸਾਨੂੰ ਜ਼ਿੰਦਗੀ ਵਾਸਤੇ ਛੱਡ ਜਾਂਦੇ ਆ। ਤੁਸੀਂ ਉਸ ਵਕਤ ਇੱਕ ਚੀਜ਼ ਨੋਟਿਸ ਕਰਕੇ ਦੇਖੋ, ਜਿਹੜੇ ਉਹਨਾਂ ਦੇ ਸਭ ਤੋਂ ਕਰੀਬੀ ਨੇ, ਉਹਦੇ ਮੂਹਰੇ ਲੱਖ ਰੁਪਏ ਦੀ ਇੱਕ ਥਾਲੀ ਲਿਆ ਕੇ ਸਜਾ ਦਿਓ, ਬੰਦਾ ਕਹੂ ਮੈਂ ਨਹੀਂ ਖਾਣੀ ਯਾਰ, ਮੇਰਾ ਮਨ ਨਹੀਂ ਹੈਗਾ, ਭੁੱਖ ਹੈ ਨਹੀਂ। ਹਾਲਾਂਕਿ ਸਰੀਰ ਕਹਿੰਦਾ ਬਾਈ ਜੀ ਮੈਨੂੰ ਥੋੜੀ ਜਿਹੀ ਅਸ਼ਵਗੰਧਾ ਦੇ ਦੋਗੇ, ਮੈਂ ਥੋੜਾ ਜਿਹਾ ਕਾਮ ਡਾਊਨ ਹੋ ਜਾ।
ਠੀਕ ਹੈ।
ਮੈਨੂੰ ਥੋੜਾ ਜਿਹਾ ਜੇ ਕਿਤੇ ਤੁਸੀਂ ਮੈਨੂੰ ਮਿੰਟ ਲੀਫ ਹੁੰਦੇ ਜਿਹੜੇ, ਉਹ ਦੇ ਦੋਗੇ, ਮੈਂ ਤੰਦਰੁਸਤ ਹੋ ਜਾ। ਥੋੜਾ ਜਿਹਾ ਮੈਨੂੰ ਚਾਹੇ ਇੱਕ ਢੱਕਣ ਹੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਦੇ ਦੋਗੇ, ਤੇ ਮੈਂ ਮਹਾਰਾਜਾ ਸ਼ਾਹੀ ਸ਼ਰਬਤ ਫਰੂਕੀ ਜੀ ਯਕੀਨ ਜਾਣਿਓ।
ਜੀ ਜੀ। ਨਹੀਂ, ਇੱਕ ਢੱਕਣ ਮਤਲਬ ਮਹਾਰਾਜਾ ਸ਼ਾਹੀ ਸ਼ਰਬਤ ਦਾ ਕੀ ਕਰ ਸਕਦਾ?
ਫਰੂਕੀ ਜੀ, ਰਿਜਕ ਤੇ ਬੈਠੇ ਆ, ਯਕੀਨ ਜਾਣਿਓ ਜਿੰਨੇ ਲੋਕ ਪੀਂਦੇ ਆ ਉਹ ਕਹਿੰਦੇ ਜੀ ਅਸੀਂ ਸਵੇਰੇ ਉੱਠਦੇ ਹਾਂ, ਇੱਕ ਢੱਕਣ ਪੀ ਲੈਂਦੇ ਆ, ਨਾਲੇ ਤਾਂ ਦਿਮਾਗ ਫੁਰਤੀਲਾ ਰਹਿੰਦਾ, ਲਿਵਰ ਸੰਬੰਧਿਤ ਰੋਗ ਆਉਣੀ ਤਾਂ ਗੱਲ ਹੀ ਦੂਰ ਚਲੀ ਗਈ। ਕਹਿੰਦੇ ਦਿਮਾਗ ਠੀਕ ਰਹਿੰਦਾ, ਊਰਜਾ ਰਹਿੰਦੀ ਆ, ਤਾਕਤ ਰਹਿੰਦੀ ਆ। ਚਮੜੀ ਦਾ ਕੋਈ ਰੋਗ ਹੁੰਦਾ ਸੀਗਾ, ਇਨਫੈਕਸ਼ਨ ਦੀ ਦਵਾਈਆਂ ਖਾਂਦੇ ਸੀਗੇ, ਕਹਿੰਦੇ ਲੋੜ ਹੀ ਨਹੀਂ ਪੈਂਦੀ। ਮੈਂ ਕਹਿੰਦਾ ਜੀ ਜਿਹੜੇ ਬੰਦੇ ਤੁਸੀਂ, ਮੈਂ ਉਹੀ ਤੁਹਾਨੂੰ ਕਹਿੰਦਾ ਵੀ ਰਿਜਕ ਤੇ ਬੈਠੇ ਆ, ਤੇ ਜਿੰਨੇ ਬੰਦੇ ਸਾਡੇ ਕੋਲ ਮਹਾਰਾਜਾ ਸ਼ਾਹੀ ਸ਼ਰਬਤ ਪੀਂਦੇ ਨੇ, ਉਹ ਰਿਪੀਟ ਹੀ ਤਾਂ ਲੈ ਰਹੇ ਨੇ। ਉਹ ਕਹਿ ਰਹੇ ਬਾਈ ਜੀ ਸਾਨੂੰ ਹੁਣ ਦਿੱਕਤ ਕੋਈ ਨਹੀਂ ਹੈਗੀ ਲਿਵਰ 'ਚ, ਪਰ ਸਾਨੂੰ ਪੀ ਕੇ ਸਾਡਾ ਲਿਵਰ ਵੀ ਖੁਸ਼ ਰਹਿੰਦਾ, ਸਾਡਾ ਦਿਮਾਗ ਵੀ ਖੁਸ਼ ਰਹਿੰਦਾ ਤੇ ਸਾਨੂੰ ਰੋਗ ਕੋਈ ਨਹੀਂ ਲੱਗਦਾ।
ਠੀਕ ਹੈ, ਓਕੇ।
ਤੇ ਅਸੀਂ ਪਹਿਲੇ ਦਿਨੋਂ ਤੁਹਾਨੂੰ ਯਾਦ ਹੋਣਾ ਆਪਾਂ ਇੱਕੋ ਹੀ ਗੱਲ ਕਹਿੰਦੇ ਆਏ ਆ ਵੀ 80% ਰੋਗ ਤੁਹਾਡੇ ਪੇਟ ਤੋਂ ਨੇ।
ਅੱਛਾ।
ਹੁਣ ਜਦੋਂ ਪੇਟ ਹੀ ਤੁਹਾਡਾ ਸਾਫ਼, ਢਿੱਡ ਸਾਫ਼ ਹੋ ਗਿਆ, ਤੁਹਾਡਾ ਲਿਵਰ ਵਧੀਆ ਐਂਜ਼ਾਈਮ ਬਣਾਉਣ ਲੱਗ ਗਿਆ, ਤੇ ਰੋਗ ਨੇੜੇ ਤੇੜੇ ਫਿੜਕਣਾ ਨਹੀਂ।
ਠੀਕ ਹੈ।
ਦੂਸਰੀ ਗੱਲ, ਬੜੇ ਲੋਕ ਕਹਿੰਦੇ ਜੀ ਡਾਇਬਟੀਜ਼ ਹੋ ਗਈ। ਜਿੰਨਾ ਬੱਚਿਆਂ ਦੇ ਡਾਇਬਟੀਜ਼ ਹੁੰਦੀ ਹੈ, ਡਾਇਬਟੀਜ਼ ਹੁੰਦੀ ਤਾਂ ਕਰਕੇ ਕਿਉਂਕਿ ਲਿਵਰ ਨੇ ਖਾਣਾ ਬਣਾਇਆ, ਲਿਵਰ ਨੇ ਖਾਣਾ ਪਚਾਉਣ ਦੀ ਕੋਸ਼ਿਸ਼ ਕੀਤੀ, ਜਿੰਨੀ ਕੁ ਸ਼ੂਗਰ ਉਹ ਤੋਂ ਕੰਜ਼ਿਊਮ ਹੋ ਗਈ, ਜਿੰਨੀ ਕੁ ਗਲੂਕੋਜ਼ ਉਹਨੇ ਆਪਦੇ ਆਪ ਚ ਪਚਾ ਕੇ ਉਹ ਅੱਗੇ ਕੱਢ ਸਕਦਾ ਸੀਗਾ, ਉਹਨੇ ਕੱਢ ਲਈ।
ਠੀਕ ਹੈ।
ਜਿਹੜੀ ਓਵਰ ਚਲੀ ਗਈ ਤਾਂ ਇਨਸੂਲਿਨ ਰੈਜ਼ਿਸਟੈਂਸ ਹੋ ਗਈ।
ਠੀਕ ਹੈ।
ਉਹ ਇਦੋਂ ਬਾਅਦ ਰੈਜ਼ਿਸਟ ਕਰ ਰਿਹਾ ਹੁਣ, ਇਦੋਂ ਬਾਅਦ ਨਹੀਂ ਉਹ ਲੈ ਸਕਦਾ। ਪੈਨਕ੍ਰੀਆਸ ਦਾ ਜ਼ੋਰ ਲੱਗ ਰਿਹਾ ਵਾ, ਉਹ ਉਸ ਤਰ੍ਹਾਂ ਦੇ ਕੈਮੀਕਲਸ ਬਣਾ ਰਿਹਾ ਵਾ ਤਾਂ ਕਿ ਉਹ ਗਲੂਕੋਜ਼ ਨੂੰ ਉਹ ਕਰ ਸਕੇ, ਯੂਟਿਲਾਈਜ਼ ਕਰ ਸਕੇ।
ਠੀਕ ਹੈ।
ਬਟ ਜਦੋਂ ਉਹ ਯੂਟਿਲਾਈਜ਼ ਨਹੀਂ ਹੁੰਦੀ, ਉਹ ਸਾਡੇ ਬਲੱਡ ਸਟ੍ਰੀਮ 'ਚ ਆ ਗਈ। ਬਲੱਡ ਸਟ੍ਰੀਮ 'ਚ ਆਉਂਦੇ ਸਾਰ ਤੁਸੀਂ ਚੈੱਕ ਕੀਤਾ ਤੇ ਬੰਦੇ ਦੀ ਸ਼ੂਗਰ ਆ ਗਈ।
ਓਕੇ।
ਤੇ ਇਹ ਤਾਂ ਹੀ ਅਸੀਂ ਕਹਿੰਦੇ ਹਾਂ ਵੀ ਮਹਾਰਾਜਾ ਸ਼ਾਹੀ ਸ਼ਰਬਤ ਤੇ ਜਾਂ ਜਿਹੜੇ ਅਸੀਂ ਘਰੇਲੂ ਨੁਕਤੇ ਲਿਵਰ ਵਾਸਤੇ ਦੱਸਦੇ ਆ।
ਠੀਕ ਹੈ।
ਭਾਈ ਤੁਹਾਡਾ ਲਿਵਰ ਠੀਕ ਆ, ਤੁਹਾਨੂੰ ਰੋਗ ਨਹੀਂ ਨੇੜੇ ਲੱਗਣੇ, ਚਾਹੇ ਬੀਪੀ ਆ, ਚਾਹੇ ਕੋਲੇਸਟ੍ਰੋਲ ਆ, ਚਾਹੇ ਸ਼ੂਗਰ ਆ, ਚਾਹੇ ਤੁਹਾਨੂੰ ਹਰਨੀਆ ਵਾ, ਚਾਹੇ ਤੁਹਾਡੇ ਚਮੜੀ ਦਾ ਰੋਗ ਆ, ਔਰ ਇੱਥੇ ਤੱਕ ਕਿ ਜਿਨ੍ਹਾਂ ਲੋਕਾਂ ਨੂੰ ਹਾਰਟ ਦੀਆਂ ਪ੍ਰੋਬਲਮ ਨੇ, ਜਿਨ੍ਹਾਂ ਲੋਕਾਂ ਨੂੰ ਗਠੀਏ ਤੱਕ ਦੀ ਪ੍ਰੋਬਲਮ ਆ ਵੀ ਉਂਗਲੀਆਂ ਟੇਢੀਆਂ ਹੋ ਗਈਆਂ, ਗੋਡਿਆਂ 'ਚ ਦਰਦ ਰਹਿੰਦਾ, ਉਹਨਾਂ ਸਾਰੇ ਲੋਕਾਂ ਵਾਸਤੇ ਮਹਾਰਾਜਾ ਸ਼ਾਹੀ ਸ਼ਰਬਤ ਨੇ ਵਧੀਆ ਕੰਮ ਕਰਤਾ। ਉਹ ਕਾਰਨ ਕੀ ਆ? ਇਹ ਕੰਮ ਸਿਰਫ ਕਰਦਾ ਹੀ ਲਿਵਰ ਦੇ ਉੱਤੇ। ਫਰੂਕੀ ਜੀ, ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਆ, ਇਹਦੇ ਵਿੱਚ ਸਭ ਤੋਂ ਖੂਬਸੂਰਤ ਚੀਜ਼ ਆ ਵੀ ਇਹਦੇ 'ਚ ਨੀਲੋ ਫੁੱਲ ਪੈਂਦਾ।
ਠੀਕ ਹੈ।
ਤੇ ਨੀਲੋ ਫੁੱਲ ਦੀ ਖਾਸੀਅਤ ਕੀ ਆ ਵੀ ਉਹ ਤੁਹਾਡੇ ਲਿਵਰ ਦੇ ਪੋਰਸ ਨੂੰ ਖੋਲ੍ਹ ਦਿੰਦਾ। ਜਦੋਂ ਲਿਵਰ ਦੇ ਪੋਰਸ ਖੁੱਲ੍ਹ ਜਾਂਦੇ ਆ ਤੇ ਆਪੇ ਹੀ ਲਿਵਰ ਬਿਲਕੁਲ ਤੰਦਰੁਸਤ ਹੋ ਜਾਣਾ। ਇੱਕ ਇੱਕ ਰੋਮ ਤੁਹਾਡਾ ਲਿਵਰ ਦਾ ਜੇ ਕਿਤੇ ਖਾਧਾ ਹੋਇਆ ਖਾਣਾ ਪਚਾ ਕੇ ਅੱਗੇ ਜੂਸ ਬਣਾਉਣ ਲੱਗ ਜੇ, ਤੁਸੀਂ ਵੈਸੇ ਹੀ ਤੰਦਰੁਸਤ ਹੋ। ਪਰ ਮੈਂ ਕਹਿੰਦਾ ਵੀ ਆਪਾਂ ਜਿਹੜਾ ਆਹ ਨੁਕਤਾ, ਤੁਸੀਂ ਸਿਰਫ ਇਹੀ ਨੁਕਤਾ ਪਹਿਲਾਂ ਇਹ ਅਜਮਾਓ।
ਠੀਕ ਹੈ।
ਦੇਖੋ, ਸਿੱਧਾ ਦਵਾਈਆਂ ਵੱਲ ਨਾ ਭੱਜੀਏ ਆਪਾਂ।
ਠੀਕ ਹੈ।
ਕੋਸ਼ਿਸ਼ ਸਾਡੀ ਇਹ ਹੈ ਵੀ ਤੁਹਾਡਾ ਇਹਦੇ ਨਾਲ ਹੱਲ ਹੋ ਜੇ। ਤੁਹਾਡਾ ਨਹੀਂ ਹੱਲ ਹੁੰਦਾ ਤਾਂ ਮਹਾਰਾਜਾ ਸ਼ਾਹੀ ਸ਼ਰਬਤ ਆਪਣੇ ਕੋਲ ਹੱਲ ਹੈਗਾ। ਫਰੂਕੀ ਜੀ, ਸਰੀਰ ਜਿਹੜਾ ਆਪਣੇ ਸਰੀਰ ਦੇ ਵਿੱਚ, ਦਿਮਾਗ ਦੇ ਵਿੱਚ ਡੋਪਾਮਿਨ ਬਣਦਾ, ਜਿਹੜਾ ਆਪਣੇ ਦਿਮਾਗ ਦੇ ਵਿੱਚ ਜਿੰਨੇ ਵੀ ਕੈਮੀਕਲਸ ਬਣਦੇ ਆ, ਸੈਰੋਟੋਨਿਨ ਬਣਦਾ, ਇਹ ਸਾਰੇ ਕੈਮੀਕਲ ਤੁਹਾਡੇ ਪੇਟ ਤੋਂ ਬਣਦੇ ਆ।
ਠੀਕ ਹੈ।
ਤੇ ਜਿਹੜਾ ਇਹ ਪੱਤਾ ਵਾ, ਇਹ ਪੱਤਾ ਹੈਗਾ ਤੁਲਸੀ ਦਾ।
ਅੱਛਾ।
ਮੈਂ ਤੁਹਾਨੂੰ ਪਹਿਲਾਂ ਹਿੰਟ ਦਿੱਤਾ ਵੀ ਜੇ ਕਿਤੇ ਮਾੜਾ ਜਿਹਾ ਪਾਣੀ ਲੱਗ ਜੇ ਤਾਂ ਸਾਰਾ ਕਮਰਾ ਮਹਿਕ ਜਾਂਦਾ।
ਬਿਲਕੁਲ ਮਹਿਕ ਜਾਂਦਾ।
ਸੋ ਤੁਲਸੀ ਦੀ ਪੱਤੇ ਦਾ ਤੁਸੀਂ ਸਿਰਫ ਦੋ ਪੱਤੇ ਧੋ ਕੇ ਤੁਸੀਂ ਵੈਸੇ ਹੀ ਚੱਬ ਲਓ।
ਠੀਕ ਹੈ।
ਆਹ ਆਪਾਂ ਇੱਕ ਪੱਤਾ ਲੈ ਲਿਆ।
ਠੀਕ ਹੈ।
ਹੁਣ ਧੋਤੇ ਹੋਏ ਪੱਤੇ ਨੇ ਤੇ ਆਪਾਂ ਇਹਨੂੰ ਏਦਾਂ ਫੋਲਡ ਕਰਕੇ ਆਹ ਤੁਸੀਂ ਦੇਖੋ।
ਠੀਕ ਹੈ। ਠੀਕ ਹੈ।
ਤੇ ਇਹਨੂੰ ਆਪਾਂ ਏਦਾਂ ਚੱਬ ਜਾਓ।
ਠੀਕ ਹੈ।
ਨਾਲੇ ਤਾਂ ਜਿਨ੍ਹਾਂ ਲੋਕਾਂ ਨੂੰ ਦਿੱਕਤ ਆ, ਉਹ ਕਹਿੰਦੇ ਵੀ ਸਾਨੂੰ ਜੀ ਬਰੱਸ਼ ਕਰਦੇ ਆਂ ਤੇ ਮੂੰਹ ਚੋਂ ਹਵਾੜ ਆਉਂਦੀ ਹੈ, ਨਾ ਤਾਂ ਉਹ ਦਿੱਕਤ ਆਵੇ।
ਠੀਕ ਹੈ।
ਦੂਸਰੀ ਗੱਲ, ਇਹ ਲਿਵਰ ਨੂੰ ਠੰਡਕ ਦਿੰਦਾ।
ਕਿਆ ਬਾਤ ਹੈ।
ਜਦੋਂ ਲਿਵਰ ਨੂੰ ਠੰਡਕ ਮਿਲ ਗਈ, ਤੁਹਾਡੇ ਖੂਨ 'ਚ ਗਰਮੀ ਆਊ।
ਠੀਕ ਹੈ।
ਹੁਣ ਤੁਸੀਂ ਸੋਚੋਗੇ ਵੀ ਯਾਰ ਗੱਲਾਂ ਕਿਹੋ ਜਿਹੀਆਂ ਨੇ, ਲਿਵਰ ਨੂੰ ਠੰਡਕ, ਖੂਨ ਨੂੰ ਗਰਮੀ। ਖੂਨ ਨੂੰ ਤਾਜ਼ਾ ਕਿਵੇਂ ਰੱਖੋਗੇ?
ਠੀਕ ਹੈ।
ਜੇ ਲਿਵਰ ਹੀ ਨਹੀਂ ਵਧੀਆ ਤੁਹਾਡਾ।
ਠੀਕ ਹੈ।
ਸੋ ਇਸ ਕਰਕੇ ਲਿਵਰ ਦਾ ਖਿਆਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਨ੍ਹਾਂ ਲੋਕਾਂ ਦੇ ਸਰੀਰ 'ਚ ਕੜੱਤਣ, ਜਿਨ੍ਹਾਂ ਲੋਕਾਂ ਦੇ ਸਰੀਰ ਦੇ ਵਿੱਚ ਬੈ ਆ, ਬੈਵਾਦੀ ਸਰੀਰ ਹੋ ਗਏ, ਜਿਵੇਂ ਤੁਹਾਡੇ ਗਿੱਟੇ ਸੁੱਜਣੇ, ਗੋਡੇ ਸੁੱਜਦੇ ਆ, ਲਿਵਰ ਸੁੱਜਦਾ ਵਾ, ਤੁਹਾਡੇ ਜੋੜ ਦੁਖਦੇ ਆ, ਤੁਹਾਨੂੰ ਸਵੇਰੇ ਉੱਠਦੇ ਸਾਰ ਚੁਸਤੀ ਫੁਰਤੀ ਨਹੀਂ ਰਹਿੰਦੀ ਹੈਗੀ, ਊਰਜਾ ਹੀ ਨਹੀਂ ਬਣਦੀ। 12-12 ਘੰਟੇ ਸੌਂ ਜਾਓ ਤੁਸੀਂ, ਰਾਤ ਨੂੰ 9 ਵਜੇ ਸੁੱਤੇ ਵੀ ਨਹੀਂ ਸਵੇਰੇ ਟਾਈਮ ਸਿਰ ਉੱਠਣਾ, ਤੇ ਸਵੇਰੇ ਵੀ ਤੁਸੀਂ 11:30 ਵਜੇ ਉੱਠ ਕੇ ਵੀ ਹਜੇ ਅੰਗੜਾਈਆਂ ਲਈ ਜਾਂਦੇ ਵੀ ਨਹੀਂ ਯਾਰ ਹਜੇ ਹੋਰ ਨੀਂਦ ਆਈ ਹੈ, ਜੀ ਕਰਦਾ ਹੋ ਜੇ ਹੋਰ ਸੌਂਈ ਚੱਲੀਏ।
ਠੀਕ ਹੈ।
ਤਾਂ ਉਹਨਾਂ ਲੋਕਾਂ ਵਾਸਤੇ ਉਹਨਾਂ ਨੇ ਕੀ ਕਰਨਾ, ਸਵੇਰੇ ਉੱਠੇ, ਔਰ ਜਿਹੜੇ ਖਾਸ ਕਰਕੇ ਇਹੋ ਜਿਹੇ ਲੋਕ ਹੁੰਦੇ ਬੜੇ ਅਮੀਰ ਹੁੰਦੇ ਆ, ਤਾਂ ਤੁਸੀਂ ਆਪਦੇ ਨੌਕਰ ਨੂੰ ਕਹਿਣਾ, ਜਿਹੜਾ ਤੁਹਾਡੇ EMPLOYEE ਆ, ਉਹਨੂੰ ਕਹਿਣਾ ਵੀ ਭਾਈ ਇੱਕ ਪੱਤਾ ਪਾਣੀ 'ਚ ਉਬਾਲ ਕੇ ਦੇ ਦੇ।
ਠੀਕ ਹੈ।
ਜਾਂ ਰਾਤ ਨੂੰ ਭਿਉਂ ਦਿਓ, ਸਵੇਰੇ ਉੱਠ ਕੇ ਉਬਾਲਾ ਦੇ ਦਿਓ ਤੇ ਪੀ ਲਓ।
ਠੀਕ ਹੈ।
ਨਹੀਂ ਤੁਸੀਂ ਕਰ ਸਕਦੇ, ਤੁਸੀਂ ਜਿੱਲੇ ਹੋ, ਹੋ ਸਕਦਾ ਕਈ ਵਾਰੀ ਹੋ ਜਾਂਦੇ ਬੰਦੇ ਜਿੱਲੇ, ਜਦੋਂ ਪੈਸਾ ਨਾ ਆ ਜੇ, ਤੇ ਤੁਸੀਂ ਸਵੇਰੇ ਜਾਓ ਆਪਦੇ ਗਾਰਡਨ 'ਚ ਇੱਕ ਤੁਲਸੀ ਦਾ ਪੱਤਾ ਚੱਕੋ, ਜੀਭ ਥੱਲੇ ਰੱਖ ਕੇ ਚੱਬ ਜਾਓ।
ਠੀਕ ਹੈ।
ਤੁਸੀਂ ਰਿਜ਼ਲਟ ਦੇਖੋਗੇ ਮਿੰਟ 5 ਦੇ ਵਿੱਚ। ਇੱਕ ਤੁਲਸੀ ਦਾ ਬੂਟਾ ਇੰਨਾ ਸੋਹਣਾ ਵਾ ਕੁਦਰਤੀ, ਤੁਸੀਂ ਆਹ ਦੇਖੋ।
ਆਹ ਦੇਖੋ ਜੀ। ਹੁਣ ਆਹ ਆਪਾਂ ਇਹ ਜਿਹੜੇ ਤੁਲਸੀ ਦੇ ਬੀਜ ਨੇ, ਇਹਨਾਂ ਦੀ ਖਾਸੀਅਤ ਕੀ ਹੈ ਵੀ ਜਦੋਂ ਤੁਲਸੀ ਦਾ ਦਰਖਤ ਲੱਗਿਆ ਹੋਇਆ, ਤੁਲਸੀ ਦੇ ਦਰਖਤ ਨੇ ਅੰਦਰੋਂ ਬੀਜ ਐਂ ਸਿੱਟੀ ਜਾਣੇ ਆਪੀ। ਇੱਕ ਵਾਰੀ ਤੁਸੀਂ ਤੁਲਸੀ ਘਰੇ ਲਾ ਲਈ ਤੇ ਉਹਨੇ ਕਦੋਂ ਗੁੱਛਾ ਬਣ ਜਾਣਾ, ਗੁੱਛੇ ਤੋਂ ਪੂਰਾ ਏਡਾ ਵੱਡਾ, ਜਿੰਨਾ ਹੀ ਵੱਡੀ ਤੁਸੀਂ ਉਹਨੂੰ ਸਪੇਸ ਦੇਈ ਜਾਓਗੇ, ਉਹਨੇ ਫੈਲਦੇ ਜਾਣਾ, ਕਿਉਂਕਿ ਉਹਦੇ ਬੀਜ ਆਪੇ ਡਿੱਗਦੇ ਰਹਿੰਦੇ ਆ।
ਠੀਕ ਆ।
ਤੇ ਉਹਨੂੰ ਪਾਣੀ ਵੈਸੇ ਹੀ ਥੋੜਾ ਜਿਹਾ ਪਾਣੀ ਲੱਗਦਾ ਤੇ ਮੈਂ ਕਹਿੰਦਾ ਕੁਦਰਤ ਨੇ ਇੰਨਾ ਬਲ ਬਖਸ਼ਿਆ ਵੀ ਬੰਦੇ ਦਾ ਡਿਪਰੈਸ਼ਨ ਤਾਂ ਦੂਰ ਦੂਰ ਤੱਕ ਨਹੀਂ ਨੇੜੇ ਆਉਂਦੇ। ਮੈਂ ਇੱਕੋ ਹੀ ਗੱਲ ਕਹਿਣਾ ਫਰੂਕੀ ਜੀ, ਮੇਰੀ ਗੱਲ ਤਾਂ ਫੇਰ ਬਾਅਦ ਚੋਂ, ਤੁਸੀਂ ਜਿਹੜੇ ਵੀਡੀਓ ਦੇਖ ਰਹੇ ਹੋ, ਤੁਸੀਂ ਆਪਦੇ ਦਿਮਾਗ ਤੇ ਜ਼ੋਰ ਪਾਓ। ਜਿੰਨਾ ਚਿਰ ਸਾਡੇ ਘਰਾਂ ਦੇ ਵਿੱਚ ਤੁਲਸੀ ਦੇ ਬੂਟੇ ਲੱਗੇ ਹੋਏ ਸੀ, ਲੋਕ ਉਦੋਂ ਵੱਧ ਨਿਰੋਗ ਸੀਗੇ ਕਿ ਅੱਜ ਲੋਕ ਵੱਧ ਰੋਗੀ ਨੇ?
ਠੀਕ ਹੈ।
ਇਹ ਤੁਹਾਡਾ ਸਵਾਲ ਤੁਹਾਨੂੰ ਮੈਂ ਪਾਇਆ, ਤੁਹਾਡਾ ਜਵਾਬ ਹੀ ਤੁਹਾਨੂੰ ਜਵਾਬ।
ਜੀ ਜੀ
ਤੁਸੀਂ ਇੱਥੋਂ ਹੀ ਸਮਝੋ ਵੀ ਕਿਉਂ ਸਾਡੇ ਘਰਦਿਆਂ ਨੇ ਘਰ ਦੀ ਚੌਖਟ ਦੇ ਵਿੱਚ, ਬਿਲਕੁਲ ਸੈਂਟਰ ਦੇ ਵਿੱਚ ਲਾਉਂਦੇ ਸੀ ਤੁਲਸੀ ਦਾ ਬੂਟਾ, ਤਾਂ ਰੋਜ਼ ਦੀਵਾ ਜਗਾਉਂਦੇ ਸੀਗੇ, ਉਹਦੀ ਪੂਜਾ ਕਰਦੇ ਸੀਗੇ। ਇਹਦਾ ਕਾਰਨ ਸੀ ਕਿਉਂਕਿ ਸਰੀਰ, ਦਿਮਾਗ ਤੇ ਸਾਰੇ ਤੰਦਰੁਸਤੀ ਰੱਖਦਾ ਸੀਗਾ ਪੂਰੇ ਤਨ ਨੂੰ। ਵੇਖੋ, ਅਸੀਂ ਡੇਲੀ ਲੁਧਿਆਣੇ ਸ਼ਾਮ ਨੂੰ 5 ਤੋਂ 7 ਲੁਧਿਆਣੇ ਡੇਲੀ ਮਿਲਦੇ।
ਠੀਕ ਹੈ।
ਤੁਸੀਂ ਦਿੱਤੇ ਗਏ ਨੰਬਰ ਤੇ ਕਾਲ ਕਰਕੇ ਅਪਾਇੰਟਮੈਂਟ ਬੁੱਕ ਕਰਵਾ ਕੇ ਡੇਲੀ ਤੁਸੀਂ ਇੱਥੇ ਸਾਨੂੰ ਮਿਲ ਸਕਦੇ।
ਠੀਕ ਹੈ।
ਐਡਰੈਸ ਗਿੱਲਾਂ ਵਾਲੀ ਨਹਿਰ ਹੈ ਜੀ।
ਠੀਕ ਹੈ।
ਤੇ ਜਦੋਂ ਤੁਸੀਂ ਦੋਰਾਹੇ ਤੋਂ ਆਓਗੇ ਤਾਂ ਦੁੱਗਰੀ ਵਾਲਾ ਪੁਲ ਪੈ ਜਾਂਦਾ। ਜਦੋਂ ਤੁਸੀਂ ਜਲੰਧਰ ਤੋਂ ਆਓਗੇ ਤਾਂ ਲਾਡੋਵਾਲ ਤੋਂ ਅੰਦਰ ਹੋ ਕੇ ਗਿੱਲਾਂ ਵਾਲੀ ਨਹਿਰ ਤੱਕ ਤੁਸੀਂ ਅੰਦਰ ਆਉਣਾ। ਦੁੱਗਰੀ ਵਾਲੇ ਪੁਲ ਉਤਰਦੇ ਸਾਰ ਹੀ ਡਾਕਟਰ JD Ayurveda, ਕਿਸੇ ਨੂੰ ਵੀ ਪੁੱਛ ਲਿਓ।
ਠੀਕ ਹੈ।
ਤੇ ਤੁਹਾਨੂੰ ਕੋਈ ਮਰਜ਼ੀ ਇੱਕ ਆਟੋ ਚਲਾਉਣ ਵਾਲਾ ਬੰਦਾ ਵੀ ਤੁਹਾਡੀ ਮਦਦ ਕਰ ਦੂ।